ਘਰਾਂ ਕੋਠੀਆਂ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਅਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਸ ਘਰ ਦੀ ਜਗ੍ਹਾ 5 ਮਰਲੇ ਹੈ। ਫਰੰਟ ਤੁਸੀਂ ਸਾਰੀ ਦੇਖ ਹੀ ਲਈ ਹੈ ਜੀ, ਗਲੀ ਵੀ ਸਾਰੀ ਦੇਖ ਲਈ ਹੈ। ਫਰੰਟ ਵਿੱਚ ਲੋਹੇ ਦਾ ਵੱਡਾ ਮਜ਼ਬੂਤ ਗੇਟ ਲੱਗਾ ਹੋਇਆ। ਇਹ ਘਰ ਸਿੰਗਲ ਮੰਜ਼ਲ ਬਣਿਆ ਹੋਇਆ। ਸਾਰੇ ਘਰ ਵਿੱਚ ਟਾਇਲ ਲੱਗੀ ਹੋਈ ਹੈ। ਘਰ ਵਿੱਚ ਟੋਟਲ 3 ਕਮਰੇ ਬਣੇ ਹੋਏ ਹਨ, ਇੱਕ ਰਸੋਈ ਬਣੀ ਹੋਈ ਹੈ ਅਤੇ ਇੱਕ ਬਾਥਰੂਮ ਬਣਿਆ ਹੋਇਆ। ਮਾਲਕਾਂ ਨੇ ਕਿਹਾ ਘਰ ਹਜੇ ਨਵਾਂ ਹੀ ਬਣਾਇਆ ਜੀ, ਕਿਸੇ ਕਾਰਨ ਵੇਚਣਾ ਪੈ ਰਿਹਾ। ਮਾਲਕਾਂ ਦਾ ਨੰਬਰ 99680 41353 ਹੈ। ਦੋ ਕਮਰੇ ਬੈਕ ਸਾਈਡ ਤੇ ਬਣੇ ਹੋਏ ਹਨ ਸਾਹਮਣੇ ਪਾਸੇ, ਇੱਕ ਕਮਰਾ ਫਰੰਟ ਸਾਈਡ ਤੇ ਆ ਗਿਆ ਜੀ। ਇੱਥੇ ਖਿੜਕੀ ਲੱਗੀ ਹੋਈ ਹੈ ਹਵਾ ਵਾਸਤੇ। ਤੁਹਾਨੂੰ ਸਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਰਹੇ ਹਾਂ। ਇੱਧਰ ਪੌੜੀਆਂ ਦੇ ਇੱਕ ਸਾਈਡ ਤੇ ਵਾਸ਼ਰੂਮ ਬਣਿਆ ਹੋਇਆ ਤੇ ਬਾਹਰਲੇ ਪਾਸੇ ਵਾਸ਼ ਬੇਸਿਨ ਲੱਗਾ ਹੋਇਆ ਜੀ। ਲੋਬੀ ਏਰੀਆ ਵਿੱਚੋਂ ਹੀ ਪੌੜੀਆਂ ਉੱਪਰ ਜਾਂਦੀਆਂ ਹਨ। ਜਗ੍ਹਾ ਤੁਹਾਨੂੰ ਦੱਸ ਦਿੱਤੀ ਸੀਗੀ 5 ਮਰਲੇ ਹੈ। ਐਡਰੈਸ ਤੁਹਾਨੂੰ ਮੈਂ ਦੱਸ ਦਿੰਦਾ, ਇਹ ਜੀ ਜਲੰਧਰ ਵਿੱਚ ਹੈ ਇਹ ਘਰ। ਨੰਬਰ ਤੁਹਾਨੂੰ ਮਾਲਕਾਂ ਨੇ ਦੇ ਦਿੱਤਾ ਹੋਇਆ। ਡਿਮਾਂਡ ਵੀ ਤੁਹਾਨੂੰ ਦੱਸ ਦਿੰਦਾ, ਮਾਲਕਾਂ ਨੇ ਇਸ ਦੀ ਡਿਮਾਂਡ 26 ਲੱਖ ਰੁਪਏ ਰੱਖੀ ਹੈ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਅਸੀਂ ਉਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ।